So which side? This side is Ethiopia. This side is Ethiopia. And that side is Kenya. Oh.
So this side is
Kenya ਵਾਲਿਓ, ਤੁਹਾਡੀ ਯਾਦ ਬਹੁਤ ਆਉਂਦੀ ਹੈ ਸਾਰਿਆਂ ਦੀ। Karibu Kenya, Jambo Kenya, welcome to Kenya, Hakuna Matata. ਇਹ ਮੈਨੂੰ ਆਉਣ ਨਹੀਂ ਦਿੰਦਾ ਯਾਰ, ਮੇਰਾ ਜੀ ਬਹੁਤ ਕਰਦਾ। ਫਾਈਨਲੀ ਬਾਈ ਬੈਠਣਾ ਪੈਣਾ ਹੈ। ਜੀ ਨਹੀਂ ਜਾਣ ਨੂੰ ਕਰਦਾ, ਇਹ ਦੁਨੀਆ ਤੋਂ ਕਹਿੰਦੇ ਹੁੰਦੇ ਆ, ਤੇ ਨਹੀਂ ਜਾਣ ਨੂੰ ਜੀ ਕਰਦਾ ਇੱਥੋਂ। ਓਹੋ, ਬਾਹਰ ਹਵਾ ਬਹੁਤ ਚੱਲਦੀ ਹੈ ਯਾਰ ਬਾਹਰ। ਸਾਊਥ ਇਥੋਪੀਆ ਦੇ ਟਾਊਨ ਤੁਰਮੀ 'ਚ ਅੱਜ ਸਾਡਾ ਲਾਸਟ ਦਿਨ ਹੈ ਤੇ ਅੱਜ ਅਸੀਂ ਐਕਸਪਲੋਰ ਕਰਨ ਜਾ ਰਹੇ ਹਾਂ ਦਾਸਨਿਚ ਟ੍ਰਾਈਬ, ਜਿਹੜਾ ਕਿ ਬਿਲਕੁਲ ਕੀਨੀਆ ਦੇ ਬਾਰਡਰ ਤੇ ਰਹਿੰਦਾ ਹੈਗਾ। ਤੇ ਸਵੇਰ ਦੇ 8 ਵਜੇ ਹੋਇਆ, ਫਿਲਹਾਲ ਅਸੀਂ ਆਪਣੇ ਹੋਟਲ 'ਚ। ਇਹ ਸਾਡੇ ਸਾਰੇ ਪਿੱਛੇ ਮਤਲਬ ਰੂਮ ਜੇ ਇੱਥੇ ਇਸ ਤਰ੍ਹਾਂ ਦੇ ਬਣੇ ਹੋਏ ਆ। ਤੇ ਅਸੀਂ ਇਹ ਵੇਟ ਕਰ ਰਹੇ ਹਾਂ ਸਾਡੇ ਗਾਈਡ ਤੇ ਸਾਡੇ ਡਰਾਈਵਰ ਦੀ, ਉਹ ਆਉਂਦੇ ਆ ਤੇ ਫਿਰ ਅੱਜ ਨਿਕਲਦੇ ਆ ਇੱਕ ਨਵਾਂ ਟ੍ਰਾਈਬ ਐਕਸਪਲੋਰ ਕਰਨ ਦੇ ਲਈ। ਮੈਂ ਕਿਹਾ ਅੱਜ ਤੁਹਾਨੂੰ ਅਫਰੀਕਾ ਦਾ ਬ੍ਰੇਕਫਾਸਟ ਵੀ ਦਿਖਾ ਦਈਏ ਕਿਹੋ ਜਿਹਾ ਹੁੰਦਾ ਹੈ। ਤੇ ਇਹਦੇ ਨਾਲ ਗੁਜ਼ਾਰਾ ਕਰਨਾ ਪੈਂਦਾ ਹੈਗਾ, ਬਸ ਬ੍ਰੈਡ ਤੇ ਪੀਨਟ ਬਟਰ ਲਾ ਕੇ। ਕੌਫੀ ਵੀ ਇੱਥੇ 5 ਦਿਨ ਹੋ ਗਏ ਦੁੱਧ ਨਹੀਂ ਮਿਲਿਆ ਸਾਨੂੰ, ਤੇ ਬਲੈਕ ਕਾਫੀ ਤੇ ਬਾਕੀ ਆ ਸ਼ਹਿਦ ਦੇ ਦਿੰਦੇ ਆ ਇਹ ਇੱਥੇ ਲਾਉਣ ਨੂੰ, ਤੇ ਸ਼ਹਿਦ ਹੁੰਦਾ ਹੈਗਾ, ਤੇ ਬਾਕੀ ਆ ਹੁੰਦਾ ਹੈਗਾ ਪੋਰਚ, ਇਹ ਦੇ ਦਿੰਦੇ ਆ। ਓਟ ਮੀਲ ਕਹਿੰਦੇ ਆ ਇਹਨੂੰ, ਬਸ ਹੋਰ ਕੁਝ ਨਹੀਂ ਮਿਲਦਾ, ਓਟ ਮੀਲ ਤੇ ਬ੍ਰੈਡ ਇਹੀ ਖਾਈ ਜਾਂਦੇ ਆ ਜਾਂ ਦਿਨੇ ਚੌਲ ਖਾ ਲੈਂਦੇ ਆ। ਜਿਹੜਾ ਇਹ ਸਾਡਾ ਹੋਟਲ ਹੈ ਨਾ, ਇਹਨੂੰ ਤੁਸੀਂ ਜੰਗਲ ਲੌਜ ਕਹਿ ਸਕਦੇ ਹੋ, ਵੈਸੇ ਤਾਂ ਇਹਦਾ ਨਾਂ ਕੋਈ ਹੋਰ ਹੈ। ਦੇਗੂ ਆਇਆ ਖੜਾ ਹੈਗਾ ਬ੍ਰਦਰ ਸਾਡਾ, ਤੇ ਗੱਡੀ ਵੀ ਆਈ ਖੜੀ ਹੈ। ਇਹ ਟਾਈਮ ਦੇ ਪਾਬੰਦ ਆ, ਪੱਕੇ ਬੰਦੇ ਆ, ਲੇਟ ਹੁੰਦੇ ਹੀ ਨਹੀਂ ਹੈਗੇ। Hello, good morning again. Namaste. How are you? Fine? Good. Let's go. Half an hour again late. <laughs> ਇੱਥੇ ਨਾ ਬ੍ਰੇਕਫਾਸਟ ਕਰਦੇ ਕਰਾਉਂਦੇ ਬੰਦਾ ਆਪ ਲੇਟ ਹੋ ਜਾਂਦਾ, ਅਸੀਂ ਲੇਟ ਹੋ ਗਏ, ਪਰ ਇਹ ਟਾਈਮ ਦੇ ਪੱਕੇ ਹੁੰਦੇ ਆ। ਕੀ ਮੰਗਿਆ ਸੀ ਖੁਸ਼ੀ ਨੇ?
ਕਿਵੇਂ?
ਹੁਣ ਕੀ ਮੰਗਿਆ ਸੀ?
ਪਾਸਪੋਰਟ।
ਪਾਸਪੋਰਟ। ਪਾਸਪੋਰਟ ਕਹਿੰਦਾ ਨਾਲ ਚੱਕ ਲਓ, ਸਿਕਿਉਰਿਟੀ ਕੋਈ ਨਹੀਂ ਹੋਊਗੀ ਉੱਥੇ, ਤਾਂ ਵੀ ਕਹਿੰਦਾ ਜ਼ਰੂਰੀ ਹੈ, ਮਤਲਬ ਬਾਰਡਰ ਏਰੀਆ ਕਹਿੰਦਾ ਕੋਈ ਦੇਖ ਲੈਂਦਾ, ਪੁੱਛ ਪੜਤਾਲ ਕਰ ਲੈਂਦਾ, ਤਾਂ ਕਰਕੇ। ਹੁਣ ਗੱਡੀ ਆ ਗਈ, ਨਿਕਲਣ ਲੱਗਿਆ।
So now we are driving to the Dassanech tribe.
ਸਾਹਮਣੇ ਵਾਲਾ ਕੱਚਾ ਰੋਡ ਹੈ ਜਿਹੜਾ, ਇਹ ਲੰਘਿਆ ਕੀਨੀਆ ਨੂੰ, ਇਹ ਕੀਨੀਆ ਦੇ ਬਾਰਡਰ ਤੇ ਜਾਊ। ਤੇ ਇੱਥੋਂ 28 ਕਿਲੋਮੀਟਰ ਕਹਿੰਦਾ ਇਹ, ਮਤਲਬ 28 ਕਿਲੋਮੀਟਰ ਹੈਗਾ। ਤੇ ਬਾਕੀ ਦੇਖਦੇ ਆਂ ਕਿਵੇਂ ਦਾ ਰਹੂ ਆਪਣਾ ਸਫ਼ਰ। ਲੈ ਬਈ, ਪਾਸਪੋਰਟ ਕਰ ਦਈਏ ਦੇਗੂ ਦੇ ਹਵਾਲੇ। Okay, take it, bro. Okay, thank you.
Yes, stamp here. And visa is also here. Okay, thank you so much. ਤੁਰਮੀ ਤੋਂ ਘੰਟੇ ਕੁ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ, ਇੱਕ ਟਾਊਨ ਹੈ ਓਮੋਰੇਟ। ਤੇ ਓਮੋਰੇਟ 'ਚ ਮਤਲਬ ਇੱਥੇ ਪਾਸਪੋਰਟ ਚੈੱਕ ਹੁੰਦੇ ਆ ਬੰਦੇ ਦੇ। ਜਿਹੜਾ ਇਹ ਕਬੀਲਾ, ਜਿਵੇਂ ਤੁਹਾਨੂੰ ਦੱਸਿਆ ਸੀ, ਕੀਨੀਆ ਦੇ ਬਿਲਕੁਲ ਬਾਰਡਰ ਤੇ ਰਹਿੰਦਾ ਹੈਗਾ, ਤੇ ਤਾਂ ਕਰਕੇ ਸਾਰੇ ਇੱਥੇ ਇੱਕ ਪਹਿਲਾ ਕਬੀਲਾ ਹੈ ਜਿੰਨੇ ਅਸੀਂ ਓਮੋ ਵੈਲੀ ਦੇ ਟ੍ਰਾਈਬਸ ਦੇਖਾਂਗੇ, ਜਿਹਦੇ ਲਈ ਪਾਸਪੋਰਟ ਤੁਹਾਡਾ ਜ਼ਰੂਰੀ ਹੈਗਾ। ਤੇ ਇਹਨਾਂ ਲਈ ਪਾਸਪੋਰਟ ਕੋਈ ਜ਼ਰੂਰੀ ਨਹੀਂ, ਐਈਂ ਕੀਨੀਆ ਵਗ ਜਾਂਦੇ ਨੇ, ਐਈਂ ਆ ਜਾਂਦੇ ਨੇ। ਉਹ ਅਗਾਂਹ ਜਾ ਕੇ ਦੱਸਾਂਗੇ। ਫਿਲਹਾਲ ਅਸੀਂ ਦੇਗੂ ਨੂੰ ਆਪਣੇ ਪਾਸਪੋਰਟ ਦੇ ਦਈਏ ਤੇ ਚੈੱਕਅਪ ਹੋਊਗਾ ਤੇ ਫਿਰ ਅੱਗੇ ਕਿੱਥੇ ਕਿੱਥੇ ਕਿਵੇਂ ਦੀ ਲੰਘਣਾ, ਉਹ ਤੋਂ ਸਾਰਾ ਤੁਹਾਨੂੰ ਦਿਖਾਵਾਂਗੇ। ਪਾਸਪੋਰਟ ਦੇਖਣ ਤੋਂ ਬਾਅਦ ਸਾਡੇ ਤੇ ਹੁਣ ਅਸੀਂ ਆ ਗਏ ਹਾਂ ਓਮੋ ਰਿਵਰ ਦੇ ਕਿਨਾਰੇ। ਇਹ ਓਮੋਰੇਟ ਸ਼ਹਿਰ ਦੇ ਕੋਲ ਹੀ ਜਿਹੜਾ ਟਾਊਨ ਹੈ, ਉਹਦੇ ਕੋਲ ਦੀ ਇਹ ਲੰਘਦਾ ਹੈਗਾ ਓਮੋ ਰਿਵਰ। ਤੇ ਇਹ ਸਿੱਧਾ ਜਾਂਦਾ ਕੀਨੀਆ ਨੂੰ। It's going to Lake Turkana, right? Lake Turkana. ਇਹ ਲੇਕ ਤੁਰਕਾਨਾ ਨੂੰ ਵਗ ਜਾਂਦਾ ਹੈਗਾ, ਜਿਹੜਾ ਆਪਾਂ ਪਹਿਲਾਂ ਕੀਨੀਆ 'ਚ ਵਲੌਗ ਪਾਏ ਸੀਗੇ, ਤੇ ਜਿਹੜਾ ਇਹ ਦਰਿਆ ਹੈਗਾ। ਤੇ ਹੁਣ ਆਹ ਕਿਸ਼ਤੀ ਹੈ ਨਿੱਕੀ ਜਿਹੀ, ਇਹਦੇ ਵਿੱਚੋਂ ਦੀ ਸਾਨੂੰ ਪਾਰ ਕਰਾਉਣਗੇ। ਉਧਰਲੇ ਪਾਸੇ ਦਾਸਨਿਚ ਜਿਹੜਾ ਟ੍ਰਾਈਬ ਹੈਗਾ। ਇਹ ਇਹਨਾਂ ਦੀ ਕਿਸ਼ਤੀ ਬਾਹਲੀ ਜ਼ਬਰਦਸਤ ਹੈ ਬਾਈ। ਇਹ ਦਰਖਤ ਨੂੰ ਕੱਟ ਕੇ ਬਣਾਈ ਹੋਈ ਹੈ। ਇਹ ਪੂਰਾ ਦਰਖਤ ਹੈਗਾ, ਦਰਖਤ ਦੇ ਵਿੱਚ ਬਸ ਇਹਨਾਂ ਨੇ ਹੋਲ ਮਾਰ ਲਿਆ। ਅਫਰੀਕਾ ਨਾਲ ਦਾ ਐਡਵੈਂਚਰ ਕਿਤੇ ਨਹੀਂ ਯਾਰ। ਜੋ ਚੀਜ਼ਾਂ ਤੁਹਾਨੂੰ ਅਫਰੀਕਾ 'ਚ ਮਿਲ ਜਾਣਗੀਆਂ, ਉਹ ਦੁਨੀਆ 'ਚ ਕਿਤੇ ਨਹੀਂ ਮਿਲਦੀਆਂ। ਹੁਣ ਅਸੀਂ ਇਹਦੇ ਵਿੱਚ ਬੈਠਣ ਲੱਗੇ ਹਾਂ ਤੇ ਦੇਖਦੇ ਹਾਂ ਸਫ਼ਰ ਕਿਵੇਂ ਦਾ ਰਹੂ ਤੇ ਪਰਲਾ ਪਾਸਾ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ।
Wait, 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 wait.
Wait,
wait.
Don't worry.
ਮੈਨੂੰ ਲੱਗਦਾ ਵੀ ਡੁਬੋਣਗੇ ਯਾਰ।
Okay.
No, no, I don't know swimming.
No, he don't know swimming. I know swimming.
You know. Okay.
Tell him to sit on the floor, that it can help to keep balance.
Sit now.
Sit now.
Sit. Yeah.
Sit straight on the floor.
It's hard.
Yeah, it's good. No, you just sit on the...
Sit, sit.
Yeah.
Good.
Well done.
ਓ ਯਾਰ ਦੇਖੋ ਬਾਈ, ਬੈਠੇ ਕਿਵੇਂ ਆ ਇਹ ਕਿਸ਼ਤੀ ਦੇ ਵਿੱਚ। ਬਹੁਤ ਥੋੜ੍ਹੀ ਜਿਹੀ ਜਗ੍ਹਾ 'ਤੇ ਸਾਨੂੰ ਬੈਠਣਾ ਪੈ ਰਿਹਾ। ਤੇ ਦੇਗੂ ਨੂੰ ਅਸੀਂ ਇੱਥੇ ਬਾਏ ਕਹਿਤਾ, ਤੇ ਕਿਉਂਕਿ ਸਾਡੇ ਨਾਲ ਇੱਕ ਹੋਰ ਲੋਕਲ ਗਾਈਡ ਸਾਨੂੰ ਮਿਲਿਆ, ਜਿਹੜਾ ਸਾਨੂੰ ਇੱਥੇ ਲੈ ਕੇ ਜਾ ਰਿਹਾ ਹੈਗਾ, ਤੇ ਤੁਹਾਨੂੰ ਉਹਦੇ ਨਾਲ ਇੰਟਰੋਡਿਊਸ ਕਰਾਉਂਦੇ ਆ। ਪਹਿਲਾਂ ਮੁਸੀਬਤ ਚੋਂ ਨਿਕਲੀਏ ਜਿਹਦੇ 'ਚ ਫਸੇ ਆ।
Very risky.
ਜਿਹੜਾ ਇਹ ਦਰਿਆ ਹੈ ਨਾ, ਆਪਾਂ ਇੱਕ ਦਿਨ ਪਹਿਲਾਂ ਵੀ ਦੇਖਿਆ ਸੀਗਾ, ਜਿੱਦਣ ਕਾਰੋ ਟ੍ਰਾਈਬ ਕੋਲ ਗਏ ਸੀਗੇ, ਤੇ ਉਦਣ ਉੱਪਰੋਂ ਦੇਖਿਆ ਸੀ ਇਹ ਓਮੋ ਰਿਵਰ, ਤੇ ਅੱਜ ਇਹਨੂੰ ਕ੍ਰਾਸ ਵੀ ਕਰ ਰਹੇ ਆ। ਤੇ ਹੁਣ ਮਤਲਬ ਕੀਨੀਆ ਵਾਲੇ ਪਾਸੇ ਨੂੰ ਨੇੜੇ ਨੂੰ ਵਗ ਜਾਂਗੇ। ਇਥੋਪੀਆ ਤੋਂ ਕੀਨੀਆ ਜਾਂਦਾ ਇਹ ਦਰਿਆ ਵੀ, ਅਸੀਂ ਵੀ ਇਥੋਪੀਆ ਤੋਂ ਕੀਨੀਆ ਵਾਲੇ ਪਾਸੇ ਹੀ ਜਾ ਰਹੇ ਹਾਂ। ਅੱਧਾ ਕੁ ਤਾਂ ਦਰਿਆ ਕ੍ਰਾਸ ਹੋ ਗਿਆ ਤੇ ਅੱਧਾ ਕੁ ਰਹਿੰਦਾ, ਜਮਾਂ ਵਿਚਾਲੇ ਆ। ਓ ਹੋ ਹੋ, ਵਹਾਅ ਬਾਹਲਾ ਤੇਜ਼ ਹੈ।
ਓ ਬਾਈ, ਬਾਹਲਾ ਰਿਸਕੀ ਕੰਮ ਸੀਗਾ। ਮੈਂ ਤਾਂ ਵੀ ਮੈਂ ਇੱਥੇ ਨਾ ਆਇਓ, ਮੈਂ ਤਾਂ ਨਾ ਵਿੱਚੋਂ ਡੁੱਬ ਜਾਣੇ ਸੀਗੇ ਦਰਿਆ 'ਚ। ਮੈਂ ਤਾਂ ਵੀਡੀਓ ਵੀ ਨਹੀਂ ਬਣਾਈ ਵਿੱਚੋਂ, ਤੁਹਾਨੂੰ ਥੱਲੇ ਉਤਰ ਕੇ ਦਿਖਾਉਂਦੇ ਆ ਸਾਡਾ ਕੀ ਹਾਲ ਹੋਇਆ। ਤੇ ਮਸਾਂ ਦਰਿਆ ਪਾਰ ਕੀਤਾ ਯਾਰ। ਸਭ ਤੋਂ ਡੂੰਘਾ ਦਰਿਆ ਹੈ ਕਹਿੰਦੇ, ਇਥੋਪੀਆ ਦਾ ਸੈਕੰਡ ਡੀਪੈਸਟ ਰਿਵਰ ਹੈ ਇਹ, ਜਿਹਨੂੰ ਅਸੀਂ ਪਾਰ ਕਰਕੇ ਦੂਜੇ ਪਾਸੇ ਲੰਘੇ ਆ। ਇਹ ਬੰਦੇ ਨੂੰ ਦੇਖ ਲਓ, ਇਹਨੂੰ ਥੱਲੇ ਉਤਰਨਾ ਪੈ ਗਿਆ ਤੇ ਛਾਲ ਮਾਰੀ ਇਹਨੇ ਨਾਲ ਦੀ ਨਾਲ, ਛਾਲ ਮਾਰ ਕੇ ਸਾਨੂੰ ਬਚਾਉਣ ਲਈ। ਗਾਈਡ ਹੱਸ ਰਿਹਾ, ਅਸੀਂ ਦੂਜੇ ਪਾਸੇ ਪਹੁੰਚੇ ਆ, ਕਹਿੰਦਾ ਸਾਡਾ ਰੋਜ਼ ਦਾ ਕੰਮ ਹੈ, ਟੈਨਸ਼ਨ ਨਾ ਲਓ, ਕੋਈ ਨਹੀਂ। ਸਾਡੇ ਬੂਟ ਭਿੱਜ ਗਏ।
ਬਸ ਅੱਜ ਤਾਂ ਬਚੀ ਆ। ਮੈਂ ਤਾਂ ਨਾ ਜਦੋਂ ਡੁੱਬਣ ਲੱਗੇ ਸੀ, ਰਿਪਨ ਨੂੰ ਬਹੁਤ ਗਾਲਾਂ ਕੱਢੀਆਂ।
ਮੇਰੀਆਂ ਲੱਤਾਂ ਕੰਬੀ ਜਾਂਦੀਆਂ ਹਜੇ ਤੱਕ। ਆ ਪਿੱਛੋਂ ਦਿਖਾਇਓ ਪੈਂਟ।
ਓ ਮਾਈ ਗੌਡ, ਆਹ ਦੇਖੋ, ਕਿਸ਼ਤੀ 'ਚ ਵੀ ਪਾਣੀ ਆ ਗਿਆ ਸੀ, ਜਮਾਂ ਭਰ ਗਈ ਸੀ।
ਪੈਂਟ ਦੇਖੋ।
ਜਮਾਂ ਭਿੱਜ ਗਏ।
ਓਹੋ।
It had a great experience, Ripan.
ਮੇਰੀਆਂ ਲੱਤਾਂ ਐ ਕਰੀ ਜਾਂਦੀਆਂ। ਅੱਜ ਤਾਂ ਐ ਜਮਾ ਨੇੜਿਓਂ ਦੇਖਿਆ, ਜਿਹਨੂੰ ਕਹਿੰਦੇ ਨੇ ਮੌਤ ਨੂੰ ਨੇੜਿਓਂ ਦੇਖਣਾ।
ਆਪਾਂ ਤਾਂ 20 ਵਾਰੀ ਦੇਖੀ, ਅੱਜ ਪਹਿਲੀ ਵਾਰੀ ਨਹੀਂ ਦੇਖੀ, ਬਹੁਤ ਵਾਰੀ ਦੇਖ ਲਈ।
ਯਾਰ, ਬਾਹਲਾ ਔਖਾ ਕੰਮ ਸੀਗਾ ਤਾਂ। ਇਹ ਸਾਡੇ ਗਾਈਡ ਦੇ ਨਾਲ ਹੁਣ ਅਸੀਂ ਪਹੁੰਚ ਗਏ ਹਾਂ ਜਿਹੜਾ ਦਾਸਨਿਚ ਟ੍ਰਾਈਬ ਹੈਗਾ ਬਿਲਕੁਲ ਉਹਦੇ ਵਿੱਚ, ਤੇ ਲਗਭਗ ਅੱਧਾ ਪੌਣਾ ਕਿਲੋਮੀਟਰ ਤੁਰ ਕੇ ਆਉਣਾ ਪਿਆ ਸਾਨੂੰ। ਤੇ ਸਾਨੂੰ ਇਹ ਵੈਸੇ ਇਹਨੇ ਆਉਂਦੇ ਆਉਂਦੇ ਦੱਸਿਆ ਹੈਗਾ, ਜਿਹੜਾ ਇਹ ਟ੍ਰਾਈਬ ਹੈ, ਜਿਵੇਂ ਲੇਕ ਤੁਰਕਾਨਾ 'ਚ ਅਸੀਂ ਦੇਖਿਆ ਸੀਗਾ, ਸੇਮ ਹੈਗਾ ਉਧਰ ਤੇ ਇੱਧਰ। ਤੇ ਉਧਰਲੇ ਪਾਸੇ ਉਹਨਾਂ ਦਾ ਨਾਮ ਕੁਝ ਹੋਰ ਹੈ, ਇਧਰਲੇ ਪਾਸੇ ਇਹਨਾਂ ਨੂੰ ਦਾਸਨਿਚ ਬੋਲਦੇ ਆ। ਤੇ ਜਿਹੜਾ ਇਹ ਏਰੀਆ ਨਾ, ਇੱਧਰ ਗ੍ਰੀਨਰੀ ਬਹੁਤ ਆ, ਤੁਹਾਨੂੰ ਆਹ ਨਿੰਮ ਵੀ ਵੱਡੇ ਵੱਡੇ ਦੇਖਣ ਨੂੰ ਮਿਲਦੇ ਹੋਣਗੇ। ਇਹਦਾ ਕਾਰਨ ਇੱਕੋ ਇੱਕ ਹੈ, ਤੇ ਜਿਹੜਾ ਓਮੋ ਰਿਵਰ ਵਗਦਾ ਇੱਥੇ, ਤੇ ਉਹਦੇ ਕਰਕੇ ਆਲੇ ਦੁਆਲੇ ਇੱਥੇ ਖੇਤੀ ਵੀ ਹੁੰਦੀ ਆ, ਮਤਲਬ ਸਿੰਚਾਈ ਦੇ ਸਾਧਨ ਵਧੀਆ, ਧਰਤੀ ਵਧੀਆ, ਤਾਂ ਕਰਕੇ ਜਿਹੜਾ ਆਲਾ ਦੁਆਲਾ ਉਹ ਵੀ ਗ੍ਰੀਨ ਹੈ। ਤੇ ਗਾਈਡ ਦੱਸ ਰਿਹਾ, ਕਹਿੰਦਾ ਵੀ ਮੌਨਸੂਨ ਦੇ ਟਾਈਮ ਫਲੱਡ ਆ ਜਾਂਦੇ ਨੇ ਸਾਰੇ ਏਰੀਏ 'ਚ, ਤੇ ਜਿਹੜਾ ਦਾਸਨਿਚ ਟ੍ਰਾਈਬ ਹੈ ਜਿਹੜਾ ਅਸੀਂ ਦੇਖਣਾ ਹੈ, ਉਹ ਵੀ ਇਧਰੋਂ ਉਧਰ, ਨੋਮੈਡ ਟ੍ਰਾਈਬ ਕਿਹਾ ਜਾਂਦਾ ਇਹਨੂੰ, ਮਤਲਬ ਇਧਰੋਂ ਉਧਰ, ਉਧਰੋਂ ਉਧਰ ਤੁਰਦਾ ਫਿਰਦਾ ਰਹਿੰਦਾ ਹੈਗਾ ਇਹ। ਤੇ ਸਾਡੇ ਨਾਲ ਸਾਡਾ ਗਾਈਡ ਹੈਗਾ ਕੇਡਰ, your name Keder?
Keder, yeah.
ਯਾ, ਕੇਡਰ ਇਹਨਾਂ ਦਾ ਨਾਮ ਹੈ। ਤੇ ਬਾਕੀ ਤੁਹਾਨੂੰ ਇਹ ਨਾਓ, okay.
So now the name of this village called Borkonach.
Borkonach.
Borkonach, the name of the village. The name of the tribe called Dasanech.
Dasanech.
Yeah. And Dasanech has a very different culture, lifestyle, physical than Hamer, than Karo, than Mursi. As you saw, this is the house of Dasanech. Why they build this kind of house is because they are nomad. They move place to place. By the time when they move, they don't leave their house. They take it with them. And women are there, they are the one who build their houses.
ਇਹ ਇਹਨਾਂ ਦੀਆਂ ਬੁੜੀਆਂ ਬਈ ਘਰ ਬਣਾ ਰਹੀਆਂ ਤੇ ਗਾਈਡ ਦੱਸਦਾ ਹੈਗਾ ਵੀ ਇਹ ਇੱਧਰੋਂ ਉੱਧਰੋਂ, ਉੱਧਰੋਂ ਉੱਧਰ ਆਉਂਦੇ ਜਾਂਦੇ ਰਹਿੰਦੇ ਆ। ਆਪਣੇ ਜਿਵੇਂ ਗੱਡੀਆਂ ਵਾਲੇ ਤਾਂ ਥੋੜ੍ਹਾ ਜਿਹਾ ਵਧੀਆ ਹੁੰਦਾ ਸ਼ਾਇਦ ਗੱਡੀਆਂ ਵਾਲੇ ਤਾਂ, ਜਾਂ ਹੋਰ ਤੁਹਾਨੂੰ ਕੀ ਕਹਿ ਸਕਦੇ ਹਾਂ, ਪੰਜਾਬ 'ਚ ਵੀ ਮਤਲਬ ਕਾਫੀ ਸਾਰੇ ਐਵੇਂ ਆਪਣੇ ਲੋਕਲ ਕਬੀਲੇ ਵੀ ਹੈਗੇ ਆ ਜਿਹੜੇ ਇਹਨਾਂ ਨੂੰ ਰਹਿੰਦੇ ਆ। ਗੱਡੀਆਂ ਵਾਲੇ ਵੀ ਜਿਵੇਂ ਮੂਵ ਹੁੰਦੇ ਰਹਿੰਦੇ ਆ। ਤੇ ਜਿਹੜੇ ਇਹਨਾਂ ਦੇ ਘਰ ਹੈ, ਇਹ ਟੀਨਾਂ ਟੂਨਾਂ ਇਹ ਪੱਟ ਕੇ ਲੈ ਜਾਂਦੇ ਆ ਸਾਰੀਆਂ ਤੇ ਉੱਧਰਲੇ ਪਾਸੇ ਜਾ ਕੇ ਮਤਲਬ ਆਪਣੇ ਘਰ ਸੈਟਲ ਕਰ ਦਿੰਦੇ ਆ। ਤੇ ਜਿਹੜੇ ਗਵਰਨਮੈਂਟ ਮਤਲਬ ਹੈਗੀ ਆ, NGOs ਨੇ, ਉਹ ਇਹਨਾਂ ਨੂੰ ਹੈਲਪ ਕਰਦੀਆਂ ਹੈਗੀਆਂ। ਇਹ ਦੇਖ ਲਓ, ਇਹਨਾਂ ਨੇ ਆਪਦੇ ਜਾਨਵਰਾਂ ਨੂੰ ਬਣਾਇਆ ਹੋਇਆ ਛੋਟਾ ਜਿਹਾ। ਇੱਥੇ ਨਾ ਜਿੰਨੇ ਤੁਹਾਨੂੰ ਟਰਾਈਬ ਮਿਲਣਗੇ, ਸਾਰਿਆਂ ਦਾ ਕੁਛ ਨਾ ਕੁਛ ਡਿਫਰੈਂਸ ਹੋਊ, ਫਰਕ ਹੋਊ ਕੁਛ ਨਾ ਕੁਛ ਘਰਾਂ ਦਾ। ਇਹਨਾਂ ਦੇ ਸਪੈਸ਼ਲੀ ਘਰਾਂ ਦਾ ਦੇਖ ਲਓ ਤੁਸੀਂ, ਇਹਨਾਂ ਦੇ ਘਰ ਹੈ ਜਿੰਨੇ, ਇਹੋ ਜਿਹੇ ਘਰ ਤੁਸੀਂ ਪਹਿਲਾਂ ਕਦੇ ਨਹੀਂ ਦੇਖੇ ਹੋਣੇ। ਮਤਲਬ ਕਿ ਜਿੰਨੇ ਆਪਾਂ ਕਬੀਲਿਆਂ ਦੇ ਵਲੌਗ ਪਾਏ ਆ ਨਾ, ਕਿਸੇ ਕਬੀਲੇ ਕੋਲੇ ਇਹੋ ਜਿਹੇ ਘਰ ਨਹੀਂ ਸੀਗੇ। ਇਹ ਟੀਨ ਦੇ ਸਪੈਸ਼ਲੀ ਇਹਨਾਂ ਦੇ ਘਰ ਹੈ, ਪੂਰਾ ਪਿੰਡ ਹੈ, ਮਤਲਬ ਉਵੇਂ ਹੀ ਰਹਿੰਦੇ ਆ ਇਹ।
In Dassanech tribe, we don't build fence between houses because fence make you far from the other. In our culture, what we have is not only for ourselves, for the others. And we don't use word called my, because if you use called my, you make far from the others. So, like this house, what it has is not only for them. Before they start to eat or to drink, they just call the others. If they build fence, it means they don't need the help of the others, they don't want to share.
Okay.
That's why they don't build the fence.
ਇਹ ਕਹਿੰਦਾ ਵੀ ਅਸੀਂ ਘਰਾਂ 'ਚ ਜਿਵੇਂ ਕੰਧਾਂ ਨਹੀਂ ਕੱਢਦੇ, ਫੈਂਸ ਨਹੀਂ ਰੱਖਦੇ ਤੇ ਘਰ ਆ ਜਿਹੜੇ ਐਂ ਰੱਖਦੇ ਆ ਸਾਰੇ। ਤੇ ਤੁਸੀਂ ਦੇਖੋ ਯਾਰ, ਗਰਮੀ 'ਚ ਇਹਨਾਂ ਨੂੰ ਕਿੰਨਾ ਔਖਾ ਹੁੰਦਾ ਹੋਊਗਾ, ਜਦੋਂ ਲੋ ਚੱਲਦੀ ਹੈ ਨਾ, ਭੰਨ ਦਿੰਦੀ ਹੋਊਗੀ ਲੋ। ਤੇ ਉੱਤੋਂ ਜਿਹੜੇ ਪਹਿਲਾਂ ਅਸੀਂ ਘਰ ਦੇਖੇ ਸੀ, ਉਹ ਤਾਂ ਥੋੜ੍ਹੇ ਜਿਹੇ ਮਤਲਬ ਫੂਸ ਪਾ ਕੇ ਰੱਖਦੇ, ਉੱਤੋਂ ਲੱਕੜਾਂ ਤੋਂ, ਮਿੱਟੀ ਤੋਂ ਬਣਾਉਂਦੇ ਆ, ਠੰਡੇ ਰਹਿੰਦੇ ਆ। ਪਰ ਇਹਨਾਂ ਦੇ ਘਰ ਤਾਂ ਗਰਮ ਬਹੁਤ ਰਹਿੰਦੇ ਹੋਣਗੇ, ਕਿਉਂਕਿ ਟੀਨ ਤਾਂ ਧੁੱਪ 'ਚ ਤਪਦਾ ਹੀ ਬਹੁਤ ਹੈ। ਤੇ ਬਾਕੀ ਜਿਹੋ ਜਿਹਾ ਬੰਦਾ ਰਹਿਣ ਸਹਿਣ ਹੋਵੇ, ਉਹੀ ਜਿਹੀ ਜ਼ਿੰਦਗੀ ਹੋ ਜਾਂਦੀ ਹੈ। ਤੇ ਦੂਰੋਂ ਦੇਖਣ ਨੂੰ ਲੱਗਦਾ ਤਾਂ ਔਖਾ ਹੁੰਦਾ। ਇਹ ਇੱਥੇ ਰਹਿੰਦੇ ਆ, ਇਹਨਾਂ ਦੀ ਇੱਥੇ ਲਾਈਫ ਉਵੇਂ ਦੀ ਹੋਈ ਪਈ ਹੈ, ਬਟ ਰਿਐਲਿਟੀ 'ਚ ਜੇ ਤੁਹਾਨੂੰ ਦੱਸਾਂ, ਹੈ ਬਹੁਤ ਔਖਾ, ਔਖਾ ਨਹੀਂ, ਬਹੁਤ ਔਖਾ ਹੈਗਾ। ਤੇ ਦੇਖ ਲਓ, ਆਹ ਇਹਨਾਂ ਦਾ ਬੈੱਡ ਲੱਗਿਆ ਹੋਇਆ, ਮਤਲਬ ਸੌਂਦੇ ਇਸ ਤਰੀਕੇ ਨਾਲ ਹੋਣਗੇ ਇਹ। ਤੇ ਬਾਹਰ ਇਹਨਾਂ ਨੇ ਚਾਰਪਾਈ, ਚਟਾਈ ਵਿਛਾਈ ਹੋਈ ਹੈ ਤੇ ਉੱਪਰ ਆਹ ਮੱਛਰਦਾਨੀ ਲਾ ਰੱਖੀ ਹੈ। ਜਦੋਂ ਦਿਨੇ ਇੰਨੀ ਖੁੱਲ੍ਹੀ ਹਵਾ ਆਉਂਦੀ ਹੈ, ਰਾਤ ਨੂੰ ਤਾਂ ਬਹੁਤ ਹਵਾ ਤੇਜ਼ ਇੱਥੇ ਚੱਲਦੀ ਹੋਣੀ ਤੇ ਸੌਣ ਦੀ ਇਹਨਾਂ ਨੂੰ ਕੋਈ ਸਮੱਸਿਆ ਹੈ ਨਹੀਂ ਗੀ। ਤੇ ਇਹਨਾਂ ਦੇ ਬਜ਼ੁਰਗ ਵੀ ਐਵੇਂ ਹੀ ਹੈਗੇ। ਤੇ ਆਹ ਇਹਨਾਂ ਦਾ ਫੇਰ ਉਹੀ ਆ ਗਿਆ, ਦਿਨੇ ਬੈਠਣ ਨੂੰ ਜਾਂ ਮਤਲਬ ਜਾਨਵਰਾਂ ਜਨਵਰਾਂ ਨੂੰ ਸ਼ੈਡੋ 'ਚ, ਉਸ ਤਰ੍ਹਾਂ ਦਾ ਇਹਨਾਂ ਨੇ ਬਣਾਇਆ ਹੋਇਆ। How far the Kenya border from here?
28 kilometers.
28 kilometer.
Yeah.
There are three borders: Kenya,
and Ethiopia, and South Sudan.
Ethiopia And South Sudan.
Yeah.
There are soldiers or not?
There are soldiers.
There are soldiers.
Yeah.
Okay, can we visit over there?
Yeah, we can.
Okay, thank you. ਤੇ ਇੱਥੋਂ ਕੀਨੀਆ ਦਾ ਬਾਰਡਰ ਨੇੜੇ ਹੀ ਹੈਗਾ ਤੇ ਹੁਣ ਕੋਸ਼ਿਸ਼ ਕਰਾਂਗੇ ਤੁਹਾਨੂੰ ਕੀਨੀਆ ਦੇ ਬਾਰਡਰ ਤੇ ਵੀ ਲੈ ਕੇ ਜਾਵਾਂਗੇ। ਵੈਸੇ ਬਾਈ ਨੇ ਇੱਕ ਗੱਲ ਹੋਰ ਦੱਸੀ ਹੈ ਸਾਨੂੰ ਖੁਸ਼ੀ ਦੀ, ਮਤਲਬ ਜਿਹੜੀ ਗੱਲ ਇੱਥੇ ਪਤਾ ਲੱਗੀ, ਇਹ ਕਹਿੰਦਾ ਵੀ ਜਿਹੜੇ ਲੋਕ ਆ ਇਹ ਆਪਣੇ ਜਵਾਕਾਂ ਨੂੰ ਅੱਗੇ ਪੜ੍ਹਾ ਰਹੇ ਆ ਤੇ ਬਾਕੀ ਕਬੀਲਿਆਂ 'ਚ ਜਿਵੇਂ ਹੁੰਦਾ, ਜਿਵੇਂ ਨੋਮੈਡ ਕਬੀਲਾ ਵੀ ਤੁਰਿਆ ਫਿਰਦਾ ਰਹਿੰਦਾ ਤੇ ਜਿਹੜੇ ਜਵਾਕਾਂ ਨੂੰ ਪੜ੍ਹਾਉਂਦੇ ਨਹੀਂ ਹੈਗੇ ਤੇ ਬਾਕੀ ਸਾਰੇ ਕਬੀਲਿਆਂ ਦੇ ਲੋਕ ਆਪਣੇ ਨਾਲ ਉਵੇਂ ਕਲਚਰ 'ਚ ਜੋੜ ਕੇ ਰੱਖਦੇ ਹਨ। ਤੇ ਬਟ ਇਹ ਕਹਿੰਦਾ ਇੱਥੇ ਸਕੂਲ ਵੀ ਹੈਗਾ ਤੇ ਤੁਹਾਨੂੰ ਸਕੂਲ ਵੀ ਦਿਖਾਉਂਦੇ ਆ। ਆਪਦੇ ਜਵਾਕਾਂ ਨੂੰ ਕਹਿੰਦਾ ਇਹ ਮਤਲਬ ਖੇਡਣ ਵੀ ਲਾਉਂਦੇ ਆ ਜਾਂ ਆਪਦੇ ਜਵਾਕਾਂ ਨੂੰ ਸਕੂਲ ਵੀ ਭੇਜਦੇ ਆ ਤਾਂ ਜੋ ਜਿਹੜੀ ਇਹਨਾਂ ਦੀ ਅਗਲੀ ਜਨਰੇਸ਼ਨ ਹੈ ਉਹ ਥੋੜ੍ਹੀ ਸਿਵਲਾਈਜ਼ਡ ਹੋ ਸਕੇ, ਡਿਵੈਲਪ ਹੋ ਸਕੇ। ਮਤਲਬ ਵੀ ਇਹਨਾਂ ਨੇ ਤਾਂ ਇਹ ਜ਼ਿੰਦਗੀ ਕੱਢ ਲਈ ਹੈ ਨਾ। ਇਹਦਾ ਕਾਰਨ ਸਿਰਫ ਇਹੋ ਹੀ ਹੈ ਵੀ ਜਿਹੜੇ ਇੱਥੇ ਓਮੋਰੇਟ ਇੱਕ ਸ਼ਹਿਰ ਪੈਂਦਾ ਹੈ, ਇਹ ਛੋਟਾ ਜਿਹਾ ਸ਼ਹਿਰ ਨਹੀਂ, ਟਾਊਨ ਹੈ, ਇਹ ਉਹਦੇ ਨੇੜੇ ਰਹਿੰਦੇ ਆ। ਜਿਵੇਂ ਹਰੇਕ ਇੱਥੇ ਕਬੀਲੇ ਦਾ ਨਾ ਇੱਕ ਆਪਣਾ ਟਾਊਨ ਹੈ। ਜਿਹੜਾ ਤੁਰਮੀ ਆ ਉਹ ਹੈਗਾ ਹਮਰ ਟਰਾਈਬ ਦਾ, ਤੇ ਜਿਹੜਾ ਜਿੰਕਾ ਸੀਗਾ ਉਹ ਹੈਗਾ ਅਰੀ ਟਰਾਈਬ ਦਾ, ਤੇ ਜਿਹੜਾ ਇਹ ਓਮੋਰੇਟ ਹੈ ਇਹ ਹੈਗਾ ਦਾਸਨਿਚ tribe. This is Omoret is the Dassanech tribe city.
Yes, yes.
Dassanech town ਹੈ।
Only Dassanech.
Only ਕੱਲਾ ਦਾਸਨਿਚ ਹੀ ਰਹਿੰਦਾ ਇੱਥੇ। ਤੇ ਬਾਕੀ ਕੀਨੀਆ ਨਾਲੋਂ ਯਾਰ ਇੱਧਰਲਾ ਪਾਸਾ ਮੈਨੂੰ ਡਿਵੈਲਪ ਲੱਗ ਰਿਹਾ ਥੋੜ੍ਹਾ ਜਿਹਾ, ਕਿ ਜਿਹੜਾ ਫੈਮਿਲੀ ਇਹ ਸੇਮ ਹੈ, ਤੁਰਕਾਨਾ ਲੇਕ 'ਚ ਜਿਹੜੇ ਅਸੀਂ ਟਰਾਈਬ ਦੇਖੇ ਸੀ, ਸੇਮ ਟਰਾਈਬ ਹੈ, ਉਹੀ ਕਬੀਲਾ ਉੱਧਰ ਹੈ, ਉਹੀ ਇੱਧਰ ਹੈ, ਪਰ ਇਹਨਾਂ ਦੀ ਜ਼ਿੰਦਗੀ ਉਹਨਾਂ ਨਾਲੋਂ ਜ਼ਿਆਦਾ ਵਧੀਆ।
How they move to another place?
Like, now they are in the Ethiopia. When they are going to Kenya, how they move for?
Like house, like a camping tent.
Okay, yeah.
They remove in piece.
Yeah, they remove in the pieces.
Yeah, in pieces.
Huh?
And they put on the top of donkey.
Okay.
And they have a bag of that.
Okay.
Because this material, it doesn't fit on the donkey without that bag.
Okay.
They put on the top of both side of the donkey. But you will see it has inside.
Okay.
I will show you.
Okay.
And then with that, they will take it.
Okay.
They tie it with the rope on the top of donkey, and then they move. When they got good land who has a grass, they build a house there.
They mostly use the donkey.
The donkey for transporting.
Okay.
The house, they use donkey.
<laughs> ਇੱਥੇ ਹਵਾ ਇੰਨੀ ਤੇਜ਼ ਚੱਲ ਰਹੀ ਹੈ, ਸਾਡੀ ਛਤਰੀ ਵੀ ਟੁੱਟ ਗਈ। ਇਧਰਲੇ ਪਾਸੇ ਸਾਰੀ ਛਤਰੀ ਟੁੱਟ ਗਈ ਸਾਡੀ। ਮੈਨੂੰ ਇਹ ਲੱਗਦਾ, what is the wind speed here?
Pardon?
Wind speed, speed of the winds.
Like air, like air.
Yeah, it is. It has a day. It's not only always the windy.
Okay.
This is the time.
It's a time for the winds.
Yeah.
ਤੇ ਬਾਈ ਕਹਿੰਦਾ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਹੁੰਦੇ ਆ, ਗਧਿਆਂ ਤੇ ਲੱਦ ਕੇ, ਇਹਨਾਂ ਕੋਲ ਡੌਂਕੀ ਰੱਖੇ ਹੋਏ ਆ, ਗਧਿਆਂ ਤੇ ਲੱਦ ਕੇ ਸਮਾਨ ਫਿਰ ਇਹ ਇੱਕ ਜਗ੍ਹਾ ਤੋਂ ਪੈਕ ਕਰ ਲੈਂਦੇ ਆ ਸਾਰਾ, ਤੋੜ ਲੈਂਦੇ ਆ। ਜਿਵੇਂ ਆਪਣਾ ਕੈਂਪਿੰਗ ਟੈਂਟ ਹੁੰਦਾ, ਕੈਂਪਿੰਗ ਟੈਂਟ ਨੂੰ ਆਪਾਂ ਕੱਢ ਕੇ ਤੋੜ ਲੈਂਦੇ ਆ, ਬਿਲਕੁਲ ਉਵੇਂ ਕਰਦੇ ਆ, ਉਵੇਂ ਕਰਕੇ ਇਹਨੂੰ ਲੈ ਜਾਂਦੇ ਆ।
House material. It is a bag of the house.
Oh.
This one side of the donkey, this one is one side of the donkey. You see, it has a space inside.
Oh, yeah, I see.
All the house material goes to here.
Then the Tins put in the inside.
Yeah.
Oh.
And then one side of the donkey, this one, one side of the donkey, that one.
Yeah.
They tie to the rope and then they transport.
ਇਹ ਬੈਗ ਨੇ ਕਹਿੰਦਾ ਇਹਨਾਂ ਦੇ ਜਿੰਨੇ ਤੁਸੀਂ ਦੇਖ ਰਹੇ ਹੋ, ਇਹ ਬੈਗਾਂ ਦੇ ਵਿੱਚੋਂ ਦੀ ਬੱਸ ਕਹਿੰਦਾ ਉਹ ਲੱਦਦੇ ਆ ਸਮਾਨ ਤੇ ਵਗ ਜਾਂਦੇ।
ਹਰ ਕਬੀਲੇ ਦੇ ਵਿੱਚ ਕੋਈ ਨਾ ਕੋਈ ਪਹਿਚਾਣ ਹੁੰਦੀ ਆ ਕਿ ਇਹ ਵਿਆਹੀ ਆ ਜਾਂ ਕੁਆਰੀ ਆ। ਸੇਮ ਇਹਨਾਂ ਦੇ ਹੇਅਰ ਸਟਾਈਲ ਤੋਂ ਆਪਾਂ ਨੂੰ ਪਤਾ ਲੱਗਦਾ। ਜਿਵੇਂ ਆ ਦੇਖੋ ਤੁਸੀਂ, ਇਹਨਾਂ ਦੇ ਹੇਅਰ ਸਟਾਈਲ ਇਦਾਂ ਦੇ ਆ। ਜਿਨ੍ਹਾਂ ਦੇ ਇਦਾਂ ਦੇ ਹੇਅਰ ਸਟਾਈਲ ਆ, ਉਹ ਅਨਮੈਰਿਡ ਨੇ ਆਪਣੀ।
ਜਿਵੇਂ ਆ ਦੇਖੋ, ਆ ਵੀ ਅਨਮੈਰਿਡ ਕੁੜੀ ਹੈ, ਕਿਉਂਕਿ ਇਹਦੇ ਵੀ ਜਿਹਦੇ ਸਾਹਮਣੇ ਨੂੰ ਵਾਲ ਸਿੱਟੇ ਹੋਏ ਆ, ਉਹ ਅਨਮੈਰਿਡ ਆ।
ਹਾਂਜੀ, ਆਹ ਦੇਖੋ, ਜਿਵੇਂ ਇਹਦੇ ਮਤਲਬ ਪੂਰਾ ਐ ਬਣਾਇਆ ਹੋਇਆ ਸਟਾਈਲ। ਇਹ ਮੈਰਿਡ ਹੈ ਔਰ ਇਹਦੇ ਬੱਚੇ ਵੀ ਨੇ ਇੱਕ। ਜਿਵੇਂ ਜਿਹਦੇ ਇੱਕ ਤੋਂ ਵੱਧ ਨਿਆਣਾ ਤਾਂ ਉਹਦੇ ਆਹ ਦੋ ਇੱਥੇ ਮਿੱਡੀਆਂ ਜਿਹੀਆਂ ਬਣਾਈਆਂ ਹੁੰਦੀਆਂ ਨੇ। ਜਿਵੇਂ ਇਹਦੇ ਦੋ ਨਿਆਣੇ ਨੇ ਤਾਂ ਦੋ ਮਿੱਡੀਆਂ ਨੇ, ਜੇ ਵੱਧ ਨਿਆਣੇ ਹੋਣਗੇ ਤਾਂ ਵੱਧ ਹੋ ਜਾਣਗੇ।
ਇਹ ਹਰੇਕ ਕਬੀਲੇ 'ਚ ਨਾ ਅਲੱਗ-ਅਲੱਗ ਪਛਾਣ ਹੁੰਦੀ ਹੈਗੀ ਔਰਤਾਂ ਦੀ, ਤੇ ਇਹਨਾਂ ਦੇ ਕਬੀਲੇ 'ਚ ਜਿਹੜੀ ਪਛਾਣ ਹੈ ਔਰਤਾਂ ਦੀ, ਇਸ ਤਰੀਕੇ ਨਾਲ ਕੀਤੀ ਜਾਂਦੀ ਹੈਗੀ। ਜਿਹੜੀ ਮੇਨ ਫਰਕ ਇਹੀ ਹੈ, ਜਿਹੜੀ ਵਿਆਹੀ ਹੋਈ ਹੈ ਉਹ ਸਾਈਡ ਤੇ ਵਾਲ ਵਾਹੂਗੀ।
The amount of the hair that she has, it can make her to have this. If she doesn't have more what she has, she will have that.
ਜਿਵੇਂ ਗਰਮੀ ਵਾਲੀ ਹੈ ਨਾ, ਇਹਨੂੰ ਇਰੀਟੇਟ ਕਰਦੇ ਹੋਣਗੇ, ਇਹਨੇ ਮਿੱਡੀ ਗੁੰਦ ਲਈ, ਇਹਨੂੰ ਇਹਨੇ ਫੈਸ਼ਨ ਬਣਾ ਰੱਖਿਆ ਤਾਂ ਕਰਕੇ।
ਇਹ ਕਬੀਲੇ ਦੇ ਨਾ ਜਿੰਨੇ ਪੇਰੈਂਟਸ ਆ ਜਾਂ ਗ੍ਰੈਂਡ ਪੇਰੈਂਟਸ ਆ, ਜਿਹੜੇ ਮਤਲਬ ਇਹਨਾਂ ਦੇ ਵੱਡੇ ਵਡੇਰੇ ਆ, ਇਹਨਾਂ ਚੋਂ ਕੋਈ ਕੱਪੜੇ ਨਹੀਂ ਪਾਉਂਦਾ, ਸਾਰੇ ਐਵੇਂ ਹੀ ਰਹਿੰਦੇ ਆ। ਅੱਜ ਵੀ ਮਤਲਬ ਬਿਨਾਂ ਕੱਪੜਿਆਂ ਤੋਂ ਰਹਿੰਦੇ ਆ। ਤੇ ਪਰ ਇਹ ਜਵਾਕਾਂ ਨੂੰ ਵਧੀਆ ਯਾਰ ਅੱਗੇ ਲੈ ਕੇ ਜਾ ਰਹੇ ਆ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹਨਾਂ ਦੇ ਨਿਆਣੇ ਕੋਈ ਵੀ ਤੁਹਾਨੂੰ ਨੰਗ ਧੜੰਗਾ ਨਹੀਂ ਮਿਲੂਗਾ, ਸਾਰੇ ਕੱਪੜੇ ਪਾਉਂਦੇ ਆ ਆਪਣੇ ਤੇ ਆਲਾ ਦੁਆਲਾ ਮਤਲਬ ਇਹਨਾਂ ਨੂੰ ਐਜੂਕੇਟ ਕਰ ਰਹੇ ਆ। ਹਵਾ ਇੰਨੀ ਕੁ ਜ਼ਿਆਦਾ ਤਿੱਖੀ ਚੱਲ ਰਹੀ ਆ ਨਾ ਯਾਰ, ਤੇ ਰੇਤਾ ਉੱਡ ਉੱਡ ਪੈ ਰਿਹਾ। ਬਿਲਕੁਲ ਡੈਜ਼ਰਟ ਦੇ ਵਿੱਚ ਰਹਿੰਦੇ ਆ, ਆਲੇ ਦੁਆਲੇ ਸਾਰਾ ਦੂਰ ਦੂਰ ਤੱਕ ਹੁਣ ਨਾ ਸਾਰਾ ਡੈਜ਼ਰਟ ਹੈਗਾ, ਛੋਟੀਆਂ ਛੋਟੀਆਂ ਜੜੀਆਂ ਬੂਟੀਆਂ ਹੈਗੀਆਂ। ਯਾਰ ਇਹ ਵੀ ਨਾ ਇਹਨਾਂ ਦੀ ਕਲਾਕਾਰੀ ਆ ਮਤਲਬ ਘਰ ਬਣਾਉਣ ਦੀ ਬਹੁਤ ਵੱਡੀ। ਤੁਸੀਂ ਇਹ ਦੇਖੋ, ਇੰਨੀ ਹਵਾ ਚੱਲਦੀ ਹੈ ਇੱਥੇ ਤੇ ਇਹਨੂੰ ਮਤਲਬ ਕਿਸ ਤਰੀਕੇ ਨਾਲ ਆ ਟੀਨਾਂ ਨੂੰ ਇੱਕ ਦੂਜੇ ਨਾਲ ਐਂ ਗੰਢਾਂ ਪਾ ਕੇ ਆ ਇਸ ਤਰੀਕੇ ਨਾਲ ਹਨਾ ਇਹਨੂੰ ਰੱਖਿਆ ਹੋਇਆ ਹੈਗਾ। ਤੇ ਇਹ ਟੀਨਾਂ ਉੱਡਦੀਆਂ ਨਹੀਂ ਹੈਗੀਆਂ, ਨਾ ਹੀ ਆਪਣੇ ਖੜਕ ਕੇ ਮਤਲਬ ਇਹ ਹਵਾ ਨਾਲ ਵੈਸੇ ਹੀ ਉੱਡ ਕੇ ਭੱਜ ਸਕਦੀਆਂ ਹੈਗੀਆਂ। ਤੇ ਪਰ ਜਿਵੇਂ ਕੁਦਰਤ ਨੇ ਨਾ ਕਿਸੇ ਨੂੰ ਬਣਾਇਆ, ਜਨਮ ਦਿੱਤਾ, ਉਵੇਂ ਦਾ ਉਹਨੂੰ ਮਤਲਬ ਡਿਜ਼ਾਈਨ ਕੀਤਾ ਹੈਗਾ, ਉਵੇਂ ਦਾ ਉਹਨੂੰ ਤਜਰਬਾ ਦਿੱਤਾ ਹੈ। ਤੇ ਆਪਾਂ ਦੇਖ ਲਓ ਯਾਰ, ਮਤਲਬ ਕਿਸ ਹੱਦ ਤੱਕ ਮਾਡਰਨ ਹੋ ਗਏ ਆ, ਹਨਾ। ਆਪਣੇ ਥੋੜੀ ਜਿਹੀ ਸੱਟ ਵੱਜ ਜੇ, ਕੋਈ ਜ਼ਖਮ ਹੋ ਜੇ, ਤੇ ਆਪਾਂ ਝੱਟ ਦੇਣੇ ਹਸਪੀਟਲ ਨੂੰ ਜਾਂਦੇ ਆ। ਤੇ ਇਹਨਾਂ ਦੀ ਇਮਿਊਨਿਟੀ ਉਸ ਹਿਸਾਬ ਨਾਲ ਡਿਵੈਲਪ ਹੋਈ ਹੋਈ ਹੈ, ਇਹ ਪੂਰੇ ਹਸਪੀਟਲ ਤੋਂ ਦੂਰ, ਮੈਡੀਕਲ ਲਾਈਨ ਤੋਂ ਦੂਰ, ਸਾਰੇ ਕਾਸੇ ਤੋਂ ਇਹ ਦੂਰ ਰਹਿੰਦੇ ਆ। ਤੇ ਬਟ ਫਿਰ ਵੀ ਇਹ ਸਰਵਾਈਵ ਕਰੀ ਜਾਂਦੇ ਆ। ਇਹਨਾਂ ਦੇ ਵੀ ਜਿਹੜੇ ਨਿਆਣੇ ਆ, ਉਹ ਵੀ ਜਨਮ ਲੈਂਦੇ ਆ। ਆਪਣੇ ਜਾਂ ਕਈ ਵਾਰੀ ਕਹਿੰਦੇ ਵੀ ਜਦੋਂ ਪ੍ਰੈਗਨੈਂਟ ਹੁੰਦੀ ਹੈ ਵੂਮਨ, ਆਹ ਨਹੀਂ ਕਰਨਾ ਚਾਹੀਦਾ, ਆਹ ਨਹੀਂ ਕਰਨਾ ਚਾਹੀਦਾ, ਹਨਾ। ਤੇ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਦੇਖੋ, ਇੰਨੀਆਂ ਧੁੱਪਾਂ 'ਚ ਇੱਥੇ ਹੀ ਕੰਮਕਾਰ ਕਰਦੇ ਫਿਰਦੇ ਰਹਿੰਦੇ ਹੈਗੇ। ਤੇ ਅਸਲ 'ਚ ਐਂ ਆ ਵੀ ਜਿੰਨਾ ਕੁ ਬੰਦਾ ਸੋਹਲ ਹੋਈ ਜਾਂਦਾ ਹੈ, ਓਨਾ ਵੱਧ ਬਿਮਾਰ ਹੋਈ ਜਾਂਦਾ ਹੈ। ਜਿੰਨਾ ਕੁ ਵੱਧ ਮਿੱਟੀ ਨਾਲ ਜੁੜਿਆ ਰਹਿੰਦਾ ਹੈਗਾ, ਜਿਵੇਂ ਇਹ ਧੁੱਪਾਂ ਸਹਿੰਦੇ ਆ, ਮਿੱਟੀ 'ਚ ਰਹਿੰਦੇ ਆ, ਤਾਂ ਉਹੋ ਜਿਹਾ ਕੁਦਰਤ ਉਹਨੂੰ ਮਤਲਬ ਹੋਰ ਤਾਕਤਵਰ ਬਣਾ ਕੇ ਰੱਖਦੀ ਆ। ਤੇ ਹੁਣ ਬਈ ਅਸੀਂ ਇੱਥੋਂ ਬਾਹਰ ਨਿਕਲਣ ਲੱਗੇ ਆ ਇਸ ਟ੍ਰਾਈਬ ਤੋਂ, ਤੇ ਸਾਨੂੰ ਲੈਣ ਦੇ ਲਈ ਸਾਡੀ ਗੱਡੀ ਆ ਰਹੀ ਹੈਗੀ। ਓ ਯਾਰ, ਇੰਨਾ ਕੁ ਕਿਤੇ ਧੁੱਪ ਤਿੱਖੀ ਹੁੰਦੀ ਆ, ਜੇ ਅੱਜ ਧੁੱਪ ਤਿੱਖੀ ਨਹੀਂ ਸੀ, ਅੱਜ ਇੰਨਾ ਕੁ ਮਿੱਟੀ ਘੱਟਾ ਸੀ ਨਾ, ਪੁੱਛੋ ਨਾ। No problem, thank you.
How did you see the Dassanech tribe?
Yeah, very nice. Good experience. Yeah.
Nice. I hope you did some of the content which I tell you. Yeah?
Yeah. Now we are
Only tribe which was asking passport.
Yeah, which passport? ਇਹ ਕਹਿੰਦਾ ਇੱਕੋ ਇੱਕ ਟ੍ਰਾਈਬ ਹੈ ਜਿਹੜਾ ਪਾਸਪੋਰਟ ਮੰਗਦਾ ਸੀ। So let's go. Okay, let's go to the border. ਹੁਣ ਤੁਹਾਨੂੰ ਕੀਨੀਆ ਦੇ ਬਾਰਡਰ ਤੇ ਲੈ ਕੇ ਚੱਲਦੇ ਆਂ। Thank you boss. Nice time. ਕਾਰ 'ਚ ਬਹਿ ਕੇ ਮਾੜੀ ਜਿਹੀ ਸ਼ਾਂਤੀ ਆਈ ਹੈ ਭਰਾਵੋ। ਓ ਹੋ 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 ਹੋ।
ਭਰ ਗਏ।
ਓ।
ਮੇਰੇ ਤਾਂ ਰੇਤੇ
<laughs> ਰੇਤੇ ਨਾਲ ਭਰ ਗਈ ਅੱਜ। So dusty. Today is a horrible experience.
Really?
Yeah, because when we cross the river, it's also horrible.
Oh my God. We thought today is our last day.
<laughs> We are going to die.
The captain was The boat captain was fell to the river.
Yeah, huh? <laughs> ਇਹ ਕਹਿੰਦਾ ਕੈਪਟਨ ਨੇ ਛਾਲ ਮਾਰਤੀ ਤਾਂ ਬਚ ਗਏ ਕਹਿੰਦਾ। Yes, captain was very nice, ਹੈ?
Yeah, he was.
Yeah.
He protect us.
እንትን አለ በጣም።
አዎ፣ ማዕበሉ ተነሳና እሱ ዳይቭ አደረገ።
ਇਹ ਸਾਰਾ ਕਬੀਲਾ ਨਾ ਕੀਨੀਆ ਤੱਕ ਰਹਿੰਦਾ ਹੈਗਾ। ਤੁਸੀਂ ਦੇਖੋ, ਜਿਉਂ ਜਿਉਂ ਅਸੀਂ ਬਾਰਡਰ ਨੂੰ ਜਾ ਰਹੇ, ਇਹਨਾਂ ਦੇ ਆਲੇ ਦੁਆਲੇ ਘਰ ਹੈ ਪੂਰੇ ਦੇ। ਲੈ ਵੀ ਬਿਲਕੁਲ ਬਾਰਡਰ ਤੇ ਲਿਆ ਕੇ ਉਤਾਰਤਾ ਇਹਨਾਂ ਨੇ ਸਾਨੂੰ। ਬਹੁਤ ਅਜੀਬੋ ਗਰੀਬ ਬਾਰਡਰ ਹੈ ਯਾਰ, ਕੋਈ ਫੈਂਸਿੰਗ ਨਹੀਂ, ਕੋਈ ਫੌਜ ਨਹੀਂ, ਕੁਛ ਨਹੀਂ ਹੈਗਾ ਤੇ ਖੁੱਲਾ ਜਮਾ ਡੈਜ਼ਰਟ। ਵੱਡੀ ਗੱਲ ਆ ਇਹਨਾਂ ਨੇ ਇਹ ਦੱਸੀ ਹੈ, ਕਹਿੰਦੇ ਲੋਕ ਆਮ ਹੀ ਆ ਜਾ ਸਕਦੇ ਆ ਇੱਥੋਂ, ਕੋਈ ਰੋਕ ਟੋਕ ਨਹੀਂ ਹੈਗੀ ਤੇ ਕੋਈ ਪਾਸਪੋਰਟ ਵੀਜ਼ਾ ਲੈਣ ਦੀ ਕੋਈ ਜ਼ਰੂਰਤ ਨਹੀਂ। ਇੱਕ ਇਹਨਾਂ ਦਾ ਆਰਮੀ ਦਾ ਬੰਦਾ ਜ਼ਰੂਰ ਬੈਠਾ ਸੀਗਾ ਤੇ।
ਉਹਨੂੰ ਆ ਬਾਈ ਨੇ ਜਿਹੜਾ ਸਾਡਾ ਲੋਕਲ ਗਾਈਡ ਹੈ, ਤੇ ਆ ਬੁਰਜੀ ਆ ਗਈ, ਤੁਹਾਨੂੰ ਦਿਖਾਉਣਾ। ਇਹ ਕਹਿੰਦਾ ਬਈ ਮੈਂ ਲੋਕਲ ਵੀਜ਼ਾ ਤੁਹਾਡਾ, he is a local visa. ਤੇ ਇਹ ਕਹਿੰਦਾ ਵੀ ਮੈਂ ਨਾਲ, ਇਹਨੇ ਹੱਥ ਚੱਕਤਾ, ਉਹਨੇ ਜਾਣ ਦਿੱਤਾ। ਇੱਥੇ ਇਥੋਪੀਆ ਤੇ ਕੀਨੀਆ ਦੀ ਸਰਹੱਦ ਹੈਗੀ ਇਹ। ਤੇ ਦੇਖ ਲਓ, ਇੰਟਰਨੈਸ਼ਨਲ ਬਾਰਡਰ ਅਫਰੀਕਾ ਦੇ ਦੇਸ਼ਾਂ ਦੇ, ਜਾਂ ਮੋਸਟਲੀ ਯੂਰਪ 'ਚ ਤਾਂ ਹੈ ਹੀ ਨਹੀਂਗੇ। ਆਪਣੀ ਇਕੱਲਾ ਇੰਡੀਆ ਪਾਕਿਸਤਾਨ ਦਾ ਜਾਂ ਡਿਸਪਿਊਟਡ ਜੇ ਜਿਹਨੇ ਬਾਰਡਰ ਜ਼ਿਆਦਾ, ਮਤਲਬ ਜਿਨ੍ਹਾਂ ਤੇ ਜ਼ਿਆਦਾ ਸਖਤਾਈ ਹੈ। ਨਹੀਂ, ਮੋਸਟਲੀ ਦੁਨੀਆ 'ਚ ਜਿਹੜੇ ਬਾਰਡਰ ਆ ਉਹ ਜ਼ਿਆਦਾ ਸਖਤ ਨਹੀਂ ਹੁੰਦੇ ਤੇ ਇਸ ਤਰ੍ਹਾਂ ਦੀ ਹੁੰਦੇ ਆ। ਤੁਸੀਂ ਹੁਣ ਮੈਂ ਲੀਗਲੀ ਕੀਨੀਆ ਵਾਲੇ ਪਾਸੇ ਖੜਾ ਤੇ ਵੀਜ਼ਾ ਮੇਰੇ ਕੋਲ ਹੈ ਨਹੀਂਗਾ। ਥੋੜਾ ਜਿਹਾ ਇੱਧਰ ਆ, ਜ਼ਿਆਦਾ ਇੱਧਰ ਨਹੀਂ ਗਾ। ਸਾਰਾ ਦਰਿਆ ਹੈ, ਤੁਹਾਨੂੰ ਆਲਾ ਦੁਆਲਾ ਦਿਖਾਉਣੇ। So which side? This side is Ethiopia. This side is Ethiopia and that side is Kenya. Oh.
So this side is
Okay, ਮੈਂ ਬਈ ਇਥੋਪੀਆ 'ਚ ਹੀ ਸੀਗਾ ਤੇ ਮੈਨੂੰ ਐ ਸੀ, ਮੈਂ ਕਿਹਾ ਕਿਤੇ ਮੈਂ ਕੀਨੀਆ 'ਚ ਆ, ਹੁਣ ਕੀਨੀਆ ਵਾਲੇ ਪਾਸੇ ਆ ਮੈਂ। ਰਾਜੇ ਬਾਈ ਹੁਣਿਆਂ ਨੂੰ ਸਲਾਮ ਇੱਥੋਂ। ਰਾਜੇ ਬਾਈ, ਤੁਹਾਡੇ ਦੇਸ਼ 'ਚ ਆ ਗਏ ਸੀ। Say Jambo, jambo, say love you, Raja.
Jambo, jambo. Love you, Raja.
ਨਾਲੇ ਸਿਮਰਨ ਭੈਣ ਨੂੰ ਕਹੋ ਵੀ ਸਾਨੂੰ ਕੜ੍ਹੀ ਬਣਾ ਕੇ ਭੇਜੋ।
ਆ ਬਹੁਤ ਦਿਨ ਹੋ ਗਏ ਸਾਨੂੰ ਰੋਟੀ ਖਾਧੀ ਨੂੰ ਯਾਰ, 5-7 ਦਿਨ ਹੋ ਗਏ ਜਿੱਦੇ ਦੇ ਆ ਕਬੀਲਿਆਂ 'ਚ ਆਏ ਨਾ, ਤੇ ਅਸੀਂ ਇੱਥੇ ਵੇਟ ਕਰ ਰਹੇ ਹਾਂ ਬਾਰਡਰ ਤੇ ਬੈਠੇ, ਸਾਨੂੰ ਕੀਨੀਆ ਵਾਲੇ ਆ ਜਿੰਨੇ ਰੋਟੀ ਭੇਜੋ ਬਈ। How far Kenya from here?
From here, like 5 to 6 kilometers.
5 to 6 kilometer.
To the soldier.
To the soldier, Kenyan soldier. Okay. And if we have visa, can we cross from this border or not? So there, where is the immigration?
The immigration.
<laughs> Where is the road? Road.
The road is now it's because of the water.
Okay.
So you need to go back like 10 kilometers far.
Okay.
New road.
Okay. Okay.
It was before just through here.
Okay.
And the Kenyan police station
Kenyan police station this side. ਇਹ ਕਹਿੰਦਾ ਬਈ, ਕਹਿੰਦਾ ਆ ਦਰਿਆ ਹੈਗਾ ਜਿਹੜਾ ਓਮੋ ਰਿਵਰ, ਤੁਹਾਨੂੰ ਪਹਿਲਾਂ ਦਿਖਾਇਆ ਸੀ, ਉੱਥੇ ਨੇੜੇ ਜਾ ਕੇ ਦਿਖਾਉਣਾ ਮੈਂ। ਓਮੋ ਰਿਵਰ ਇੱਥੋਂ ਦੇ ਸਾਰੇ ਦੀ ਦਰਿਆ ਲੰਘ ਗਿਆ ਤੇ ਆਹ ਸਾਰਾ ਰੋਡ ਤੋੜਤਾ। ਤੇ ਵੈਸੇ ਇਹ ਕਹਿੰਦਾ ਵੀ ਜਿਹੜਾ ਇਹ ਕੀਨੀਆ ਵਾਲੀ ਸਾਈਡ ਹੈਗੀ, ਤੁਸੀਂ ਇੱਥੋਂ ਇਮੀਗ੍ਰੇਸ਼ਨ ਤੁਹਾਡੇ ਕੋਲ ਜਾ ਸਕਦੇ ਹੋ। ਜਿਹੜਾ ਉਹ ਤੁਹਾਨੂੰ ਉੱਪਰ ਦਿਖ ਰਿਹਾ ਨਾ, ਉਹ ਪੁਲਿਸ ਦੀ ਚੌਂਕੀ ਹੈ ਇਹਨਾਂ ਦੀ, ਫੌਜ ਦੀ, ਤੇ ਇਮੀਗ੍ਰੇਸ਼ਨ ਆਫਿਸ ਵੀ ਉੱਥੇ। ਇਹੋ ਜਿਹੇ ਅਫਰੀਕਾ ਦੇ ਇਮੀਗ੍ਰੇਸ਼ਨ ਆਫਿਸ ਹੁੰਦੇ, ਜਾਂਦੇ ਹੋਏ ਦਿਖਾਉਂਦੇ ਆ ਤੁਹਾਨੂੰ। ਤੇ
Love each other, Kenyan,
<laughs> You love each other. ਇਹ ਸਾਰੇ ਲੋਕਲ ਬੰਦੇ ਇੱਥੋਂ ਦੇ, ਜਿਹੜੇ ਟ੍ਰਾਈਬਲ ਏਰੀਆ ਹੈ, ਉਹਨਾਂ ਦੇ ਨਿਆਣੇ ਆ ਇਹ। ਇਹ ਜਦੋਂ ਅਸੀਂ ਇੱਥੇ ਹੀ ਰਹਿੰਦੇ ਆ ਬਾਰਡਰ ਤੇ, ਤੇ ਸਾਨੂੰ ਦੇਖਣ ਆ ਗਏ ਜਦੋਂ ਅਸੀਂ ਆ ਗਏ। ਕੀਨੀਆ ਵਾਲਿਓ, ਤੁਹਾਡੀ ਯਾਦ ਬਹੁਤ ਆਉਂਦੀ ਆ ਸਾਰਿਆਂ ਦੀ। Karibu Kenya, Jambo Kenya, welcome to Kenya, Hakuna Matata. ਇਹ ਮੈਨੂੰ ਆਉਣ ਨਹੀਂ ਦਿੰਦਾ ਯਾਰ, ਮੇਰਾ ਜੀ ਬਹੁਤ ਕਰਦਾ ਤੁਹਾਡੇ ਕੋਲੇ ਆਉਣ ਨੂੰ। No, no, I want to go. I want to go.
Welcome to Ethiopia. ਹੁਣ ਇਹਨਾਂ ਨਾਲ ਇੰਜੋਏ ਕਰ ਰਹੇ ਆਂ। ਅਫਰੀਕਾ ਦੀ ਜਰਨੀ ਸਾਰੀ ਇੰਜੋਇਮੈਂਟ ਦੀ ਹੈ। ਪਹਿਲਾਂ ਬਾਈ ਹੁਣਾਂ ਨਾਲ ਬੜਾ ਕੀਨੀਆ ਵਾਲੇ ਨੇ ਘੁਮਾਇਆ, ਫਿਰ ਇੰਜੋਏ ਕਰਾਇਆ, ਇੱਥੇ ਦੇਗੂ ਘੁਮਾ ਰਿਹਾ। ਸੋ ਸਾਰੇ ਦੇਸ਼ ਹੀ ਆਪਣੇ ਆ, ਜਿੱਥੇ ਜਾਂਦੇ ਆ ਮੁਹੱਬਤਾਂ ਸੱਚੀਆਂ ਉਹੀ ਜਿੰਦਾਬਾਦ ਨੇ। ਸੱਚੀ ਤੁਹਾਨੂੰ ਮਿਸ ਕਰ ਰਹੇ ਆ ਸਾਰਿਆਂ ਨੂੰ ਯਾਰ। ਤੇ ਅਸੀਂ ਇੱਥੋਂ ਵਾਪਸ ਜਾ ਰਹੇ ਹਾਂ, ਫਿਰ ਕਦੇ ਆਵਾਂਗੇ ਕੀਨੀਆ ਵਾਲਿਓ, ਮਿਲਾਂਗੇ। ਤੁਹਾਡੇ ਬਹੁਤ ਸਾਰੇ ਅਜੇ ਤੱਕ ਮੈਸੇਜ, ਪਿਆਰ ਸਤਿਕਾਰ ਤੁਹਾਡਾ ਆਉਂਦਾ ਹੈਗਾ। ਤੇ ਹੁਣ ਅਸੀਂ ਇੱਥੋਂ ਵਧਣ ਲੱਗੇ ਹਾਂ ਵਾਪਸੀ ਦੇ ਲਈ। ਜਿਹੜਾ ਨਾ ਇਧਰਲੇ ਪਾਸੇ ਵਾਲਾ ਸਾਰਾ ਏਰੀਆ ਇਹ ਲੇਕ ਤੁਰਕਾਨਾ ਦੇ ਨਾਲ ਦਾ ਹੈਗਾ ਤੇ ਕੀਨੀਆ ਵਾਲੇ ਪਾਸੇ ਲੇਕ ਤੁਰਕਾਨਾ ਸੀ ਤੇ ਇਧਰਲੇ ਪਾਸੇ ਸਾਰਾ ਏਰੀਆ। ਐਡਾ ਕੁ ਪਿਆਰਾ ਏਰੀਆ ਨਾ ਯਾਰ, ਇੱਥੋਂ ਵਾਪਸ ਜਾਣ ਨੂੰ ਜੀ ਨਹੀਂ ਕਰਦਾ, ਇੰਨਾ ਜੀ ਲੱਗਿਆ ਹੋਇਆ ਇੱਥੇ। ਤੇ ਕਮਾਲ ਦਾ ਲੈਂਡਸਕੇਪ ਹੈ। ਕੀਨੀਆ 'ਚ ਵੀ ਕਮਾਲ ਦਾ ਲੈਂਡਸਕੇਪ ਹੈ ਉਧਰਲੇ ਪਾਸੇ ਤੇ ਇਧਰਲੇ ਪਾਸੇ ਵੀ ਕਮਾਲ ਦੀ ਧਰਤੀ ਹੈ ਇਹ। ਅਸੀਂ ਤਾਂ ਨਾ ਵੈਸੇ ਜਿਹੜੇ ਪਾਸੇ ਨੂੰ ਜਾਣਾ ਹੁੰਦਾ ਹੈਗਾ ਤੇ ਉਸੇ ਪਾਸੇ ਸਾਨੂੰ ਇਹ ਹੁੰਦਾ ਵੀ ਦੇਸ਼ ਨੂੰ ਮੁਕਾ ਕੇ ਆਈਏ। ਹਰੇਕ ਕੰਟਰੀ 'ਚ ਹੀ ਸਾਡਾ ਇਹ ਕਨਸੈਪਟ ਹੁੰਦਾ ਹੈਗਾ। ਤੇ ਜਦੋਂ ਕੀਨੀਆ ਵਾਲੇ ਪਾਸਿਓਂ ਆਏ ਸੀ, ਉਦੋਂ ਇਥੋਪੀਆ ਬਾਰਡਰ ਤੱਕ ਆਏ ਸੀਗੇ, ਉਧਰਲੇ ਪਾਸਿਓਂ ਦੇਖਿਆ ਸੀ। ਤੇ ਹੁਣ ਇਧਰਲੇ ਪਾਸੇ ਸਪੈਸ਼ਲੀ ਵੀਜ਼ਾ ਲੈ ਕੇ ਆਏ ਆਂ ਦੁਬਾਰਾ, ਹੁਣ ਇਧਰੋਂ ਕੀਨੀਆ ਵਾਲਾ ਪਾਸਾ ਦੇਖ ਕੇ ਜਾ ਰਹੇ ਆਂ। ਬਾਕੀ ਅੱਗੇ ਯੁਗਾਂਡਾ ਵਾਲਿਆਂ ਦੀ ਵੀ ਬਹੁਤ ਯਾਦ ਆਉਂਦੀ ਹੈ, ਬਾਈ ਬਲਪ੍ਰੀਤ ਹੋਣਿਆਂ ਦੀ। ਤੇ ਜਿਨ੍ਹਾਂ ਜਿਨ੍ਹਾਂ ਕੋਲੇ ਪਹਿਲਾਂ ਰਹਿ ਕੇ ਗਏ ਆਂ, ਪਹਿਲਾਂ ਵਾਲੇ ਅਫਰੀਕਾ ਦੇ ਟੂਰ ਤੇ, ਕੀਨੀਆ, ਰਵਾਂਡਾ, ਯੁਗਾਂਡਾ ਤੇ ਬਰੂੰਡੀ, ਤੰਜ਼ਾਨੀਆ, ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ। ਤੁਹਾਡੀ ਖੁਸ਼ਬੂ ਇੱਥੇ ਤੱਕ ਆ, ਜਿਹੜੀ ਹਵਾ ਚੱਲਦੀ ਨਾ, ਤੁਹਾਡੀ ਖੁਸ਼ਬੂ ਅਜੇ ਤੱਕ ਸਾਡੇ ਦਿਲਾਂ 'ਚ ਵਸਦੀ ਹੈ। ਤੇ ਮਿਲਾਂਗੇ ਬਹੁਤ ਜਲਦੀ। Thank you so much. ਹਾਂਜੀ, ਦੁਬਾਰੇ ਫਿਰ ਮਿਲਾਂਗੇ ਕਦੇ। ਇੱਥੋਂ ਲੈਨੇ ਅਲਵਿਦਾ, ਬਾਏ ਬਾਏ। ਫਾਈਨਲੀ ਬਾਈ ਬੈਠਣਾ ਪੈਣਾ ਹੈ। ਜੀ ਨਹੀਂ ਜਾਣ ਨੂੰ ਕਰਦਾ ਇਹ ਦੁਨੀਆ ਤੋਂ ਕਹਿੰਦੇ ਹੁੰਦੇ ਆ, ਤੇ ਨਹੀਂ ਜਾਣ ਨੂੰ ਜੀ ਕਰਦਾ ਇੱਥੋਂ। ਓਹੋ, ਬਾਹਰ ਹਵਾ ਬਹੁਤ ਚੱਲਦੀ ਹੈ ਯਾਰ ਬਾਹਰ। Degu, let's go.
Let's go, let's go.
Let's go to immigration. We want visa, Kenya visa, Kenyan visa. Okay.
Oh my God.
ፈንድቷል። Volcanic ራሱ።
ਅੱਜ ਤਾਂ ਕਿਲੋ ਕਿਲੋ ਰੇਤਾ ਖਾ ਲਿਆ ਆਪਾਂ ਨੇ।
ਬਹੁਤ ਰੇਤਾ ਯਾਰ, ਇੰਨਾ ਡੈਜ਼ਰਟ ਹੈ ਨਾ ਪੂਰਾ ਇਹ। ਪਰ ਖੁਸ਼ੀ, ਸੋਹਣਾ ਬਹੁਤ ਏਰੀਆ ਯਾਰ, ਹਨਾ?
ਬਟ ਰੇਤਾ ਨਹੀਂ ਹੋਣਾ ਚਾਹੀਦਾ।
ਇਹ ਇਮੀਗ੍ਰੇਸ਼ਨ ਆਫਿਸ ਸੀਗਾ ਇਹਨਾਂ ਦਾ।
Thank you.
<laughs> ਕਿਹਾ ਜਾ ਇਮੀਗ੍ਰੇਸ਼ਨ ਆ, ਇਮੀਗ੍ਰੇਸ਼ਨ ਹੈ। <laughs> So let's go back.
Now let's go back to Ethiopia.
Let's go back to Ethiopia. ਇੱਥੇ ਦੇਖ ਲਓ, ਇੱਥੇ ਤੱਕ ਇਹ ਰਹਿੰਦੇ ਆ ਜਿਹੜੇ ਕਬੀਲੇ ਦੇ ਲੋਕ ਆ ਸਾਹਮਣੇ, ਸਾਰੇ ਕਬੀਲੇ ਦੇ ਲੋਕ ਆ, ਜਮਾ ਬਾਰਡਰ ਤੇ ਬੈਠੇ ਆ ਯਾਰ। See you soon again.
Okay, bye bye. ਲੈ ਵੀ ਵਾਪਸ ਪਹੁੰਚ ਗਏ ਤੁਰਮੀ ਸਾਡੇ ਹੋਟਲ। ਗਰਮੀ ਬਹੁਤ ਹੈ ਤੇ ਸਫ਼ਰ ਵਧੀਆ ਰਿਹਾ। 5 ਘੰਟੇ ਲੱਗੇ ਵਾਪਸ ਆਉਂਦਿਆਂ ਨੂੰ ਇੱਥੇ। ਤੇ ਇਹ ਰਿਸੈਪਸ਼ਨ ਸੀਗਾ, ਇਹਨੂੰ ਵੀ ਅਸੀਂ ਕੱਲ੍ਹ ਨੂੰ ਛੱਡ ਦੇਣਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਜਿਹਦੇ ਚ ਤੁਹਾਨੂੰ ਦਿਖਾਉਣਾ ਸੀਗਾ ਕੀਨੀਆ ਦਾ ਬਾਰਡਰ ਤੇ ਇੱਥੋਂ ਦੇ ਟਰਾਈਬ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਸਾਊਥ ਇਥੋਪੀਆ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।